ਰੈਵਨਿਊ ਪਟਵਾਰ ਯੂਨੀਅਨ ਜ਼ਿਲ੍ਹਾ ਗੁਰਦਾਸਪੁਰ ਦਾ ਹਰਸਿਮਰਨਜੀਤ ਸਿੰਘ ਚੌਧਰੀ ਨੂੰ ਜ਼ਿਲ੍ਹਾ ਪ੍ਰਧਾਨ ਬਣਨ ਤੇ ਆਗੂ ਲਾਜਵੰਤ ਸਿੰਘ ਲਾਟੀ ਮਚਰਾਵਾਂ ਨੇ ਆਪਣੇ ਘਰ ਬੁਲਾ ਕੇ ਸਨਮਾਨਿਤ ਕੀਤਾ। ਇਸ ਮੌਕੇ ਪਿੰਡਾਂ ਦੇ ਪੰਚ, ਸਰਪੰਚ, ਲੰਬੜਦਾਰ ਤੇ ਪਤਵੰਤੇ ਸੱਜਣ ਹਾਜ਼ਰ ਸਨ। ਆਓ ਵਿਖਾਉਂਦੇ ਹਾਂ ਤੁਹਾਨੂੰ APJ news Punjab ਦੀ ਪੱਤਰਕਾਰ ਰੋਹਿਤ ਡੋਗਰਾ ਦੀ ਖਾਸ ਰਿਪੋਰਟ।
ਪਟਵਾਰੀ ਜ਼ਿਲ੍ਹਾ ਪ੍ਰਧਾਨ ਦੀ ਰੈਵਨਿਊ ਪਟਵਾਰ ਯੂਨੀਅਨ ਜ਼ਿਲ੍ਹਾ ਗੁਰਦਾਸਪੁਰ। ਮੈਂ ਆਪ ਸਾਰੇ ਸੱਜਣਾਂ ਦਾ ਇੱਥੇ ਪਹੁੰਚਣ ਤੇ ਤੇ ਸਾਡੀ ਸਾਰੀ ਬਾਡੀ ਨੂੰ ਸਨਮਾਨਿਤ ਕਰਨ ਤੇ ਬਹੁਤ ਧੰਨਵਾਦ ਕਰਦਾ ਵਾਂ। ਆਏ ਹੋਏ ਸਾਰੇ ਪਤਵੰਤੇ ਸੱਜਣਾਂ ਦਾ ਮੈਂ ਧੰਨਵਾਦ ਕਰਦਾ ਵਾਂ। ਸਾਰੇ ਆਪਣੇ ਲਾਗੇ ਲਾਗੇ ਪਿੰਡਾਂ ਦੇ ਸਰਪੰਚਾਂ ਦਾ, ਮੋਹਤਬਰ ਬੰਦਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਸਾਨੂੰ ਆਪਣੇ ਘਰ ਸੱਦ ਕੇ ਇਹ ਮਾਨ ਸਨਮਾਨ ਦਿੱਤਾ ਆ। ਤੇ ਮੈਂ ਆਪਣੇ ਵੱਲੋਂ, ਆਪਣੇ ਸਾਰੀ ਟੀਮ ਵੱਲੋਂ, ਮੇਰੀ ਟੀਮ ਦੇ ਵਿੱਚ ਮੇਰੇ ਨਾਲ ਇਸ ਵੇਲੇ ਮੇਰੇ ਸਾਥੀ ਗੁਰਪਾਲ ਸਿੰਘ ਜੀ ਆਏ ਨੇ, ਕੰਵਰਪਾਲ ਸਿੰਘ ਜੀ ਆਏ ਨੇ, ਸਾਹਿਬ ਸਿੰਘ ਜੀ ਆਏ ਨੇ, ਸਾਡੇ ਗਰਦੌਰ ਰਿਪੂ ਦਮਨ ਜੀ ਆਏ ਨੇ, ਭਾਜੀ ਸੁਰਜੀਤ ਸਿੰਘ ਜੀ ਆਏ ਨੇ ਮੇਰੇ ਨਾਲ। ਮੈਂ ਸਾਰਿਆਂ ਵੱਲੋਂ ਇਹ ਆਸ਼ਵਾਸਨ ਦਵਾਉਂਦਾ ਵਾਂ ਕਿ ਸਾਰੇ ਜਣੇ ਆਪਾਂ ਹਲਕੇ 'ਚ ਕਾਫੀ ਲੰਮੇ ਸਮੇਂ ਤੋਂ ਉੱਥੇ ਹੀ ਸ਼੍ਰੀ ਹਰਗੋਬਿੰਦਪੁਰ ਸਾਹਿਬ ਤਹਿਸੀਲ
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸੋ ਨਿਹਾਲ। ਬੋਲੇ ਸੋ ਨਿਹਾਲ।
ਮਚਰਾਵਾਂ ਤੇ ਨਾਲ ਦੇ ਨਾਲ ਸਾਡੇ ਇਲਾਕੇ ਦੇ ਬਾਕੀ ਸਾਰੀਆਂ ਮਸ਼ਹੂਰ ਸ਼ਖਸੀਅਤਾਂ ਲਾਗੇ ਦੇ ਆਲੇ ਦੁਆਲੇ ਦੇ ਪਿੰਡਾਂ ਦੀਆਂ ਸਾਰਿਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਰੈਵਨਿਊ ਪਟਵਾਰ ਯੂਨੀਅਨ ਨੂੰ ਚੋਣ ਤੋਂ ਬਾਅਦ ਤੇ ਮੇਰੀ ਜ਼ਿਲ੍ਹਾ ਪ੍ਰਧਾਨ ਮੈਨੂੰ ਬਣਨ ਤੋਂ ਬਾਅਦ ਇੱਥੇ ਘਰ ਸੱਦਿਆ। ਪਹਿਲਾਂ ਇਹਨਾਂ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਹੈ।
ਹਾਂਜੀ ਭਾਜੀ।
ਉਸ ਤੋਂ ਬਾਅਦ ਮੈਂ ਇਹ ਬੇਨਤੀ ਕਰਦਾ ਇੱਥੇ ਕਿ ਆਪਾਂ ਆਪਣੀ ਪਟਵਾਰ ਯੂਨੀਅਨ ਵੱਲੋਂ ਸਾਰੇ ਇਸ ਪਤਵੰਤੇ ਸੱਜਣਾਂ ਨੂੰ ਆਸ਼ਵਾਸਨ ਦਿਵਾਉਂਦੇ ਹਾਂ ਕਿ ਆਪਾਂ ਜੋ ਵੀ ਇਹਨਾਂ ਦਾ ਸੇਵਾਵਾਂ ਦਾ ਕੰਮ ਆ, ਸਰਕਾਰ ਵੱਲੋਂ ਸਾਡੀਆਂ ਡਿਊਟੀਆਂ ਲੱਗੀਆਂ ਨੇ, ਅਸੀਂ ਉਹ ਕੰਮ ਨੂੰ ਆਪਣੇ ਤਨ ਮਨ ਨਾਲ ਚੰਗੀ ਤਰ੍ਹਾਂ ਇਮਾਨਦਾਰੀ ਨਾਲ ਨਿਭਾ ਰਹੇ ਹਾਂ ਤੇ ਹੋਰ ਵੀ ਵਧੀਆ ਨਿਭਾਵਾਂਗੇ। ਤੇ ਇਹਨਾਂ ਦੇ ਦਿੱਤੇ ਅਹਿਸਾਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਸਰਦਾਰ ਹਰਸਿਮਰਨਜੀਤ ਸਿੰਘ ਜੀ ਪਟਵਾਰੀ ਸਾਹਿਬ, ਜ਼ਿਲ੍ਹਾ ਪ੍ਰਧਾਨ ਰੈਵਨਿਊ। ਸੋ ਮੈਂ ਇਹਨਾਂ ਦੀ ਯੂਨੀਅਨ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਪਰਮ ਪਿਆਰੇ ਮਿੱਤਰ ਨੂੰ ਜ਼ਿਲ੍ਹਾ ਬਾਡੀ ਦਾ ਪ੍ਰਧਾਨ ਚੁਣ ਕੇ ਮਾਣ ਹਾਸਲ ਕੀਤਾ ਹੈ। ਸੋ ਮੈਂ ਆਪਣੇ ਗ੍ਰਹਿ ਵਿਖੇ ਮੇਰੇ ਨਾਲ ਪਹੁੰਚੇ ਪੰਚ, ਸਰਪੰਚ, ਨੰਬਰਦਾਰ ਸਾਹਿਬਾਨ, ਵੱਖ-ਵੱਖ ਪਿੰਡਾਂ ਤੋਂ ਆਏ ਮੋਤਬਰ ਵਿਅਕਤੀਆਂ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਖੁਸ਼ੀ ਦੇ ਪਲ ਦੇ ਵਿੱਚ ਮੇਰੇ ਨਾਲ ਇਕਮੁੱਠ ਹੋ ਕੇ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਹਰਸਿਮਰਨਜੀਤ ਸਿੰਘ ਜੀ ਪਟਵਾਰੀ ਨੂੰ ਸਨਮਾਨਿਤ ਕਰਨ ਦਾ ਮਨ ਬਣਾਇਆ ਔਰ ਸਨਮਾਨਿਤ ਕਰ ਰਹੇ ਹਾਂ। ਔਰ ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਜੋਦੜੀ ਕਰਦਾ ਕਿ ਸੱਚੇ ਪਾਤਸ਼ਾਹ ਇਹ ਸਾਡੇ ਵੀਰ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ।